ਤੇ ਇਦਾਂ ਹੀ ਜਿਹੜੀ ਸਟੋਰੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਟੋਰਾਂਟੋ ਦੇ ਨਾਲ ਹੀ ਰਿਲੇਟਡ ਆ। ਕੋਈ ਵੀ ਸਟੋਰੀ ਆਪਾਂ ਸਾਖੀ ਸੁਣਦੇ ਹਾਂ, ਉਹ ਤੋਂ ਆਪਾਂ ਕੋਈ ਨਾ ਕੋਈ ਸਿੱਖਿਆ ਲੈਣੀ ਹੁੰਦੀ ਹੈ, ਤੇ ਇਹ ਤੋਂ ਵੀ ਆਪਾਂ ਨੇ ਕੋਈ ਸਿੱਖਿਆ ਲੈਣੀ ਹੈ। ਉਹ ਗੱਲ ਇਦਾਂ ਹੋਈ, ਮੈਂ ਤੁਹਾਨੂੰ ਦੱਸਣ ਲੱਗਿਆ ਉਹਦੇ ਬਾਰੇ ਕਿ ਜਿੱਦਾਂ ਹੁਣ ਆਪਣੇ ਇਲਾਕੇ 'ਚ ਕੈਨੇਡਾ ਜਾਣ ਦਾ ਬਹੁਤ ਕਰੇਜ਼ ਆ, ਸਾਡੇ ਪਿੰਡ ਵੀ ਬਹੁਤ ਆ, ਆਲੇ ਦੁਆਲੇ ਪਿੰਡਾਂ 'ਚ ਮੈਂ ਦੇਖਿਆ ਬੱਚਿਆਂ ਨੂੰ ਸਾਰਿਆਂ ਨੇ ਆਈਲੈਟਸ ਕਰਨ ਲਾਇਆ ਹੋਇਆ ਵੀ ਉਹ ਚੰਗੇ ਬੈਂਡ ਲੈ ਕੇ ਤੇ ਜਲਦੀ ਤੋਂ ਜਲਦੀ ਕੈਨੇਡਾ ਪਹੁੰਚਣ। ਉਹ ਲੱਖੇ ਨਾਮ ਦਾ ਮੁੰਡਾ ਤੇ ਉਹ ਘਰੋਂ ਬਹੁਤ ਗਰੀਬ ਸੀ। ਉਹਦੀਆਂ ਦੋ ਭੈਣਾਂ ਸੀ, ਉਹ ਤੋਂ ਛੋਟੀਆਂ ਸੀ, ਪੜ੍ਹਦੀਆਂ ਸੀ। ਤੇ ਬਾਪੂ ਉਹਦਾ ਗਰੀਬ ਸੀ, ਥੋੜ੍ਹੀ ਜਿਹੀ ਪੈਲੀ ਸੀ ਉਹਨਾਂ ਕੋਲੇ ਤੇ ਘਰੋਂ ਬਾਹਲੇ ਤਕੜੇ ਨਹੀਂ ਸੀ ਉਹ, ਤੇ ਗੁਜ਼ਾਰਾ ਮਸਾਂ ਕੁ ਕਰਦੇ ਸੀ। ਹੁਣ ਜਿੱਦਾਂ ਉਹ ਪੜ੍ਹਦਾ ਸੀ, ਉਹਦੇ ਦੋਸਤ ਮਿੱਤਰ ਉਹਦੇ ਨਾਲ ਪੜ੍ਹਦੇ ਸੀ ਤੇ ਬਾਕੀ ਤਾਂ ਸਾਰੇ ਆਈਲੈਟਸ ਕਰਨ ਲੱਗ ਗਏ ਤੇ ਕੈਨੇਡਾ ਚਲੇ ਗਏ। ਉੱਥੇ ਕੈਨੇਡਾ ਜਾ ਕੇ ਜਦੋਂ ਉਹ ਲੱਖੇ ਨੂੰ ਬਾਅਦ 'ਚ ਫੋਨ ਕਰਿਆ ਕਰਨ ਵੀ ਲੱਖਿਆ, ਇੱਥੇ ਤਾਂ ਬਹੁਤ ਪੈਸੇ ਬਣਦੇ ਆ ਤੇ ਚੰਗੇ ਡਾਲਰ ਬਣਦੇ ਨੇ। ਕੋਈ ਕਹੇ ਮੈਂ ਤਾਂ ਮਹੀਨੇ ਦਾ ਲੱਖ ਬਣਾ ਲੈਣਾ, ਕੋਈ ਕਹੇ ਮੈਂ ਮਹੀਨੇ ਦਾ 2 ਲੱਖ ਰੁਪਈਆ ਬਚਾ ਦਿੰਦਾ, ਕੋਈ 3 ਲੱਖ, ਕੋਈ 4 ਲੱਖ। ਲੱਖਾ ਸੁਣੀ ਜਾਇਆ ਕਰੇ। ਲੱਖਾ ਕਹਿੰਦਾ, ਲੱਖੇ ਨੇ ਸੋਚਿਆ ਕਿ ਇੱਕ ਤਾਂ ਸਾਡੇ ਸਿਰ ਕਰਜ਼ਾ, ਇੱਕ ਭੈਣਾਂ ਦੀ ਪੜ੍ਹਾਈ ਹੈ, ਫਿਰ ਗਾਹਾਂ ਉਹਨਾਂ ਦਾ ਵਿਆਹ ਵੀ ਕਰਨਾ, ਤੇ ਜੇ ਮੈਂ ਦਿਹਾੜੀਆਂ, ਨੌਕਰੀ ਕੋਈ ਮਿਲਦੀ ਹੈ ਨਹੀਂ, ਜੇ ਮੈਂ ਦਿਹਾੜੀਆਂ ਲਾਉਣ ਲੱਗ ਗਿਆ ਤਾਂ ਮੈਨੂੰ ਲੱਗਦਾ ਵੀ ਮੈਂ ਕਰਜ਼ਾ ਉਤਾਰ ਨਹੀਂ ਸਕਦਾ ਤੇ ਖਰਚਾ ਤਾਂ ਕਿੱਥੋਂ ਪੂਰਾ ਕਰਨਾ। ਤੇ ਉਹਦੇ ਦਿਮਾਗ ਦੇ ਵਿੱਚ ਗੱਲ ਆਈ ਵੀ ਮੈਂ ਵੀ ਕੈਨੇਡਾ ਜਾ ਕੇ 3-4 ਲੱਖ ਬਣਾਵਾਂ। ਤੇ ਆਪਦੇ ਬਾਪੂ ਕਹਿੰਦਾ, ਮੈਨੂੰ ਕੈਨੇਡਾ ਤੋਰ ਦੇ ਤੂੰ। ਬਾਪੂ ਕਹਿੰਦਾ ਵੀ ਮੇਰੇ 'ਚ ਤਾਂ ਗੁੰਜਾਇਸ਼ ਨਹੀਂ ਤੈਨੂੰ ਤੋਰਨ ਦੀ, ਅਸੀਂ ਕਿੱਦਾਂ ਤੋਰ ਦਈਏ? ਉਹ ਕਹਿੰਦਾ, ਜਿਹੜੀ ਤੇਰੀ ਜ਼ਮੀਨ ਪਈ ਹੈ ਨਾ, ਉਹ ਗਹਿਣੇ ਕਰ ਦੇ, ਜਿੰਨੇ ਉਹ ਤੋਂ ਪੈਸੇ ਆਉਣਗੇ ਉਹਨਾਂ ਨਾਲ ਮੈਨੂੰ ਕੈਨੇਡਾ ਤੋਰ ਦੇ ਤੂੰ। ਕੈਨੇਡਾ ਜਾਣ ਡਰਦੇ ਨੇ ਵੀ ਪਹਿਲੇ ਹੁੰਦਾ, ਉੱਤੇ ਜੀ ਭੈਣਾਂ ਦੀ ਪੜ੍ਹਾਈ ਦਾ ਖਰਚਾ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਮੰਨ ਜਾਂਦੇ ਨੇ। ਉਹ ਲੱਖੇ ਨੂੰ ਕੈਨੇਡਾ ਤੋਰਦੇ ਨੇ। ਕੈਨੇਡਾ ਦੇ ਵਿੱਚ ਥੋੜ੍ਹਾ ਮਾਹੌਲ ਹੋਰ ਆ, ਉੱਥੇ ਬਹੁਤ ਜ਼ਿਆਦਾ ਕਲਯੁੱਗ ਵਰਤਦਾ। ਜਦੋਂ ਲੱਖਾ ਕੈਨੇਡਾ ਗਿਆ, ਉੱਥੇ ਦੀ ਚਕਾਚੌਂਧ ਦੇਖ ਕੇ ਉਹ ਥੋੜ੍ਹਾ ਬੌਂਦਲ ਗਿਆ।
ਤੇ ਫਿਰ ਉਹ ਉੱਥੇ ਇੱਦਾਂ ਹੁੰਦਾ ਕਿ ਕੋਈ ਸਾਰੇ ਮੁੰਡੇ ਇਕੱਠੇ ਬੇਸਮੈਂਟ 'ਚ ਇੱਕ ਕਮਰਾ ਲੈ ਲੈਂਦੇ ਨੇ, ਉਹ 'ਚ ਚਾਰ ਪੰਜ ਮੁੰਡੇ ਰਹਿਣ ਲੱਗ ਜਾਂਦੇ ਨੇ। ਇਸੇ ਤਰ੍ਹਾਂ ਲੱਖਾ ਵੀ ਰਹਿਣ ਲੱਗ ਗਿਆ। ਪਰ ਜਿਹੜੇ ਮੁੰਡਿਆਂ 'ਚ ਉਹ ਰਹਿੰਦਾ ਸੀ, ਉਹ ਸੰਗਤ ਮਾੜੀ ਸੀ। ਉਹ ਕਲੱਬਾਂ 'ਚ ਜਾਇਆ ਕਰਨ, ਜਿੰਨੇ ਪੈਸੇ ਕਮਾਇਆ ਕਰਨ ਉਡਾ ਦਿਆ ਕਰਨ। ਤੇ ਬੰਦਾ ਜਿਹੋ ਜਿਹੀ ਸੰਗਤ 'ਚ ਰਹਿੰਦਾ, ਉਹੋ ਜਿਹਾ ਹੋ ਜਾਂਦਾ। ਤੇ ਲੱਖਾ ਵੀ ਫਿਰ ਕੀ ਕਰਿਆ ਕਰੇ, ਉਹ ਉਹਨਾਂ ਦੇ ਨਾਲ ਜਾਇਆ ਕਰੇ, ਜਿਹੜਾ ਪੈਸੇ ਉੱਥੇ ਬਣਾਇਆ ਕਰੇ ਉਡਾ ਦਿਆ ਕਰੇ। ਲੱਖੇ ਨੂੰ 4 ਕੁ ਸਾਲ ਦਾ ਵਰਕ ਪਰਮਿਟ ਮਿਲਿਆ ਸੀ ਉੱਥੇ ਕੰਮ ਕਰਨ ਦਾ। 4 ਸਾਲ ਦਾ ਵਰਕ ਪਰਮਿਟ ਦਿੰਦੇ ਨੇ, ਜਦੋਂ ਐਕਸਪਾਇਰ ਹੋ ਗਿਆ ਵਾਪਸ ਆਉਣਾ ਪੈਂਦਾ, ਫਿਰ ਦੁਬਾਰਾ ਤੁਸੀਂ ਅਪਲਾਈ ਕਰਦੇ ਸੀ। ਤੇ ਲੱਖਾ ਪੂਰੀ ਅਯਾਸ਼ੀ ਦੇ ਵਿੱਚ ਉੱਤੇ ਭੁੱਲ ਹੀ ਗਿਆ ਕਿ ਮੈਂ ਕੀ ਕਰਨ ਆਇਆ ਸੀ ਇੱਥੇ, ਉਹਨੂੰ ਚੇਤਾ ਹੀ ਭੁੱਲ ਗਿਆ। ਤੇ ਫੋਨ ਤਾਂ ਚੱਕਿਆ ਨਾ ਕਰੇ। ਬਾਪੂ ਨੇ ਬਥੇਰੀਆਂ ਚਿੱਠੀਆਂ ਪਾਈਆਂ, ਉਹ ਲੱਖਿਆ ਤੂੰ ਕੁਛ ਭੇਜਦਾ ਨਹੀਂ, ਕਿੱਥੇ ਉਹ? ਤੇ ਪਿੰਡ ਦੇ ਉਹਦੇ ਜਿਹੜੇ ਪਿੰਡ ਦੇ ਸਾਥੀ ਸੀ, ਉਹ ਦੱਸਿਆ ਕਰਨ ਲੱਖੇ ਦੇ ਬਾਪੂ ਨੂੰ ਵੀ ਭਾਈ ਉਹ ਤਾਂ ਮਾਇਆ ਦੇ ਵਿੱਚ ਫਸ ਗਿਆ, ਉਹਨੂੰ ਤਾਂ ਕੁਛ ਨਹੀਂ ਯਾਦ। ਫਿਰ ਲੱਖੇ ਦਾ ਕੋਈ ਇੱਕ ਪਿੰਡ ਦੇ ਵਿੱਚੋਂ ਇੱਕ ਗੁਰਮੁਖ ਗਿਆ ਉੱਥੇ, ਉਹਨੇ ਜਾ ਕੇ ਲੱਖੇ ਨੂੰ ਦੱਸਿਆ ਕਿ ਲੱਖਿਆ, ਤੇਰਾ ਬਾਪੂ ਤਾਂ ਦਿਹਾੜੀਆਂ ਲਾਉਣ ਲੱਗ ਗਿਆ, ਘਰ ਦੀ ਹਾਲਤ ਇੰਨੀ ਪਤਲੀ ਹੋ ਗਈ ਕਿ ਰੋਟੀ ਟੁੱਕ ਜੋਗੇ ਵੀ ਪੈਸੇ ਨਹੀਂ ਹੁਣ ਉਹਨਾਂ ਕੋਲੇ, ਭੈਣਾਂ ਦੀ ਪੜ੍ਹਾਈ ਛੁੱਟ ਗਈ ਹੈ, ਘਰ ਬਹੁਤ ਜ਼ਿਆਦਾ ਮਾੜਾ ਹਾਲ ਆ ਤੇਰੇ। ਜਦੋਂ ਤੱਕ ਉਹਨੇ ਜਾ ਕੇ ਦੱਸਿਆ, ਲੱਖੇ ਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਸੀ। ਲੱਖੇ ਨੇ ਮੱਥੇ ਤੇ ਹੱਥ ਮਾਰਿਆ, ਉਹਨੂੰ ਥੋੜ੍ਹੀ ਹੋਸ਼ ਆਈ। ਕਹਿੰਦਾ ਵੀ ਆਹ ਮੈਂ ਕੀ ਕਰ ਬੈਠਿਆ, ਮੈਂ ਤਾਂ ਕੀ ਕਰਨ ਆਇਆ ਸੀ ਇੱਥੇ, ਕੀ ਕਰ ਬੈਠਿਆ, ਵੀ ਮੈਂ ਤਾਂ ਆਪਦਾ ਸਾਰਾ ਜਿੰਨਾ ਮੈਨੂੰ ਸਮਾਂ ਮਿਲਿਆ ਸੀ ਮੈਂ ਤਾਂ ਗਵਾ ਲਿਆ। ਮਾਇਆ ਦੇ ਵਿੱਚ ਉਹਨੂੰ ਹੋਸ਼ ਹੀ ਨਹੀਂ ਆਈ। ਤੇ ਫਿਰ ਪਛਤਾ ਕੇ ਕੀ ਹੋਣਾ ਸੀ, ਉਹਨੂੰ ਕਿਹੜਾ ਜ਼ਿਆਦਾ ਟਾਈਮ ਮਿਲਣਾ ਸੀ। ਫਿਰ ਵਰਕ ਪਰਮਿਟ ਐਕਸਪਾਇਰ ਹੋ ਗਿਆ, ਲੱਖੇ ਨੂੰ ਉੱਥੋਂ ਚੱਕ ਕੇ ਡਿਪੋਰਟ ਕਰਤਾ ਇੰਡੀਆ। ਜਦੋਂ ਇੱਥੇ ਆਇਆ, ਪਿੰਡ ਦੇ ਲੋਕਾਂ ਨੇ ਰੇ ਰੇ ਕਹਿਣ ਉਹਨੂੰ, ਕੋਈ ਆਦਰ ਨਾ ਦੇਵੇ, ਸਾਰੇ ਉਹ 'ਤੇ ਲਾਹਨਤਾਂ ਪਾਉਣ ਵੀ ਲੱਖਿਆ ਤੂੰ ਕੀ ਕਰਕੇ ਆਇਆ, ਕੀ ਕਰਨ ਗਿਆ ਸੀ, ਕੀ ਕਰਕੇ ਆਇਆ। ਲੱਖਾ ਫਿਰ ਦਿਨ ਰਾਤ ਰੋਇਆ ਕਰੇ ਵੀ ਮੈਨੂੰ ਤਾਂ ਮੌਕਾ ਵੀ ਮਿਲਿਆ ਸੀ, ਵੀ ਮੈਂ ਤਾਂ ਉਸੇ ਕੁਛ ਖੱਟ ਕੇ ਆਉਣਾ ਸੀ। ਹੁਣ ਇਸ ਸਟੋਰੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਕਿ ਉਹ ਲੱਖਾ ਕੌਣ ਆ? ਕੋਈ ਹੋਰ ਨਹੀਂ, ਉਹ ਲੱਖਾ ਅਸੀਂ ਆ, ਆਪਾਂ ਸਾਰੇ ਆ। ਅਸੀਂ ਸਾਰੇ ਇਸ ਕੈਨੇਡਾ ਰੂਪੀ ਧਰਤੀ ਤੇ ਕੋਈ ਲਾਹਾ ਖੱਟਣ ਆਏ ਆਂ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਆਪਾਂ ਕਿਹੜੇ ਕੁਫੱਕੜੇ 'ਚ ਲੱਗੇ ਹੋਏ ਆ? ਆਪਾਂ ਨੂੰ ਆਪਣੇ ਬਾਪੂ ਨੇ ਕੀ ਖੱਟੀ ਕੱਟਣ ਭੇਜਿਆ ਸੀ, ਆਪਾਂ ਕੀ ਕਰਦੇ ਆ ਉਰੇ? ਇਹ ਆਪਾਂ ਨੇ ਵਿਚਾਰਨਾ।
ਇਹ ਜਿਹੜੀ ਦਿਨ ਰੈਣ ਹੈ ਨਾ, ਆਪਣੀ ਜ਼ਿੰਦਗੀ ਰੂਪੀ ਰੈਣ, ਇਹ ਮੁੱਕਦੀ ਜਾ ਰਹੀ ਹੈ ਜੀ। ਛਿਨ ਛਿਨ ਅਉਧ ਬਿਹਾਤ ਹੈ, ਫੂਟੇ ਘਟ ਜਿਉ ਪਾਨੀ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੇ ਪ੍ਰਾਨੀ। ਸਾਨੂੰ ਵੀ ਵਰਕ ਪਰਮਿਟ ਮਿਲਿਆ, ਉੱਤੇ ਲਿਖਿਆ ਹੋਇਆ, ਮਰਨ ਲਿਖਾਏ ਮੰਡਲ ਮੇ ਆਏ। ਉਹਨੇ ਐਕਸਪਾਇਰ ਹੋ ਜਾਣਾ। ਉਹਦੇ ਐਕਸਪਾਇਰ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਆਪਣਾ ਖੱਟੀ ਖੱਟਣੀ ਪੈਣੀ ਆ ਵੀ ਜੋ ਕੁਛ ਆਪਾਂ ਕਰਨਾ ਆ ਇੱਥੇ। ਇਹਾਂ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ, ਅਉਧ ਘਟੈ ਮਨ। ਹਾਂਜੀ, ਇੱਥੇ ਲਾਹਾ ਖੱਟਣ ਆਏ ਆ। ਗੁਰੂ ਸਾਹਿਬ ਕਹਿੰਦੇ, ਆਗੈ ਬਸਨ ਸੁਹੇਲਾ, ਅੱਗੇ ਦੀ ਗੱਲ ਕਰ ਰਹੇ ਨੇ ਵੀ ਉੱਥੇ ਜੇ ਇੱਥੇ ਲਾਹਾ ਖੱਟੋਗੇ ਨਾ, ਅੱਗੇ ਸੁਹੇਲਾ। ਇਹਦੇ ਰਿਲੇਟਡ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਦੱਸਦਾ। ਤੇ ਮੈਂ ਜਦੋਂ ਕੈਨੇਡਾ ਤੋਂ ਆਇਆ, ਮੇਰੇ ਮਾਮਾ ਜੀ ਮੈਨੂੰ ਮਿਲਣ ਆਏ ਵੀ ਮੇਰਾ ਭਾਣਜਾ ਕੈਨੇਡਾ ਤੋਂ ਆਇਆ। ਤੇ ਮੇਰੇ ਇੱਦਾਂ ਹੀ ਬਾਣਾ ਪਾਇਆ ਹੋਇਆ ਸੀ। ਤੇ ਉਹ ਕਹਿੰਦੇ, ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਵੀ ਆਹੀ ਗੱਲ ਦੱਸੀ ਉਹਨਾਂ ਨੂੰ ਵੀ ਤੁਸੀਂ ਚਲੋ ਕਿਰਤ ਕਮਾਈ ਕਰਦੇ ਹੋ ਤੇ ਨਾਲ ਨਾਲ ਤੁਸੀਂ ਲਾਹਾ ਵੀ ਖੱਟੋ। ਕਹਿੰਦੇ, ਜੀ ਕਿਹੜਾ ਲਾਹਾ ਖੱਟੀਏ? ਮੈਂ ਕਿਹਾ ਵੀ ਇੱਥੇ ਜੇ ਤੁਸੀਂ ਕੋਈ ਲਾਹਾ ਖੱਟ ਕੇ ਜਾਓਗੇ, ਅੱਗੇ ਜਾ ਕੇ ਕੀ ਮੂੰਹ ਦਿਖਾਓਗੇ ਨਾ? ਧਰਮ ਲਾਇਆ ਜਬ ਲੇਖਾ ਮਾਂਗੇ, ਕਿਆ ਮੁਖ ਲੈ ਕੇ ਜਾਹੇਗਾ? ਮੈਂ ਕਿਹਾ ਤੁਸੀਂ ਕੀ ਮੁੱਖ ਲੈ ਕੇ ਜਾਓਗੇ ਵੀ ਅੱਗੇ ਜਾ ਕੇ ਜਮਾਂ ਦੀ ਮਾਰ ਪੈਣੀ ਹੈ। ਮੇਰੇ ਮਾਮਾ ਕਹਿੰਦਾ, ਅੱਗਾ ਕਿਹਨੇ ਦੇਖਿਆ, ਇੱਥੇ ਹੀ ਆ ਸਾਰਾ ਕੁਛ। ਮੈਂ ਕਿਹਾ ਠੀਕ ਆ। ਮੈਂ ਉਹਨਾਂ ਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਤੁਸੀਂ ਕਦੇ ਪੰਜਾਬ ਤੋਂ ਬਾਹਰ ਗਏ ਹੋ? ਕਹਿੰਦੇ ਹਾਂਜੀ। ਮੈਂ ਕਿਹਾ ਕਦੇ ਇੰਡੀਆ ਤੋਂ ਬਾਹਰ? ਕਹਿੰਦੇ ਨਹੀਂ, ਮੈਂ ਕਦੇ ਇੰਡੀਆ ਤੋਂ ਬਾਹਰ ਨਹੀਂ ਗਿਆ। ਮੈਂ ਕਿਹਾ ਤੁਹਾਨੂੰ ਪਤਾ ਕੈਨੇਡਾ ਕਿੱਥੇ ਕਾ? ਕਹਿੰਦਾ ਐ ਤਾਂ ਨਹੀਂ ਪਤਾ ਮੈਨੂੰ ਕਿੱਥੇ ਕਾ। ਮੈਂ ਕਿਹਾ ਤੁਹਾਨੂੰ ਕੀ ਪਤਾ ਵੀ ਮੈਂ ਕੈਨੇਡਾ ਤੋਂ ਆਇਆ? ਕਹਿੰਦਾ ਮੈਂ ਤਾਂ ਤੇਤੋਂ ਹੀ ਸੁਣਿਆ ਵੀ ਤੂੰ ਕੈਨੇਡਾ ਤੋਂ ਆਇਆ। ਮੈਂ ਕਿਹਾ ਤੁਹਾਨੂੰ ਪਤਾ ਵੀ ਕੈਨੇਡਾ ਦਾ ਕਿੱਦਾਂ ਦੇ ਲੋਕ ਨੇ, ਕਿੱਥਾਂ ਕਿਵੇਂ ਨੇ? ਕਹਿੰਦਾ ਹਾਂਜੀ ਸੁਣਿਆ ਕਿ ਟੇਢੀਆਂ ਜਿਹੀਆਂ ਛੱਤਾਂ ਨੇ, ਐਂ ਨੇ ਵੀ ਉੱਥੇ। ਮੈਂ ਕਿਹਾ ਮੌਸਮ? ਕਹਿੰਦੇ ਉੱਥੇ ਐ ਸੁਣਿਆ ਮੈਂ ਬਰਫ਼ ਪੈਂਦੀ ਹੈ। ਮੈਂ ਕਿਹਾ ਤੁਸੀਂ ਦੇਖਿਆ ਤਾਂ ਨਹੀਂ ਕਦੇ? ਕਹਿੰਦੇ ਨਾ। ਮੈਂ ਕਿਹਾ ਫਿਰ ਤੁਸੀਂ ਸੁਣੀਆਂ ਸੁਣਾਈਆਂ ਗੱਲਾਂ ਤੇ ਕਿਉਂ ਯਕੀਨ ਕਰਦੇ ਹੋ? ਤੁਹਾਨੂੰ ਕੀ ਪਤਾ ਕੈਨੇਡਾ ਹੈਗਾ ਵੀ ਹੈ ਕਿ ਨਹੀਂ ਹੈਗਾ, ਜਦ ਤੁਸੀਂ ਦੇਖਿਆ ਹੀ ਨਹੀਂ। ਕਹਿੰਦਾ ਲੋਕ ਕਹਿੰਦੇ ਨੇ ਹੈਗਾ। ਮੈਂ ਕਿਹਾ ਇੱਥੇ ਤੁਸੀਂ ਲੋਕਾਂ ਦੀਆਂ ਗੱਲਾਂ ਤੇ ਯਕੀਨ ਕਰ ਰਹੇ ਹੋ, ਇੱਥੇ ਤੁਹਾਡਾ ਗੁਰੂ ਕਹਿ ਰਿਹਾ ਵੀ ਅੱਗਾ ਹੈਗਾ, ਉਹ 'ਤੇ ਤਾਂ ਤੁਸੀਂ ਯਕੀਨ ਕਰਦੇ ਨਹੀਂ, ਲੋਕਾਂ ਦੀਆਂ ਗੱਲਾਂ ਤੇ ਬਹੁਤ ਯਕੀਨ ਕਰਦੇ ਹੋ ਵੀ ਕੈਨੇਡਾ ਹੈਗਾ। ਮੈਂ ਕਿਹਾ ਜਿਹੜੀ ਚੀਜ਼ ਤੁਸੀਂ ਦੇਖੀ ਨਹੀਂ, ਫਿਰ ਤਾਂ ਜਾਂ ਤਾਂ ਉਹਨੂੰ ਮੰਨੋ ਕਿ ਚੀਜ਼ ਹੈ ਹੀ ਨਹੀਂ। ਫਿਰ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਜਵਾਬ ਨਹੀਂ ਆਇਆ। ਇਸੇ ਤਰ੍ਹਾਂ ਬਹੁਤ ਲੋਕ ਕਹਿੰਦੇ ਨੇ ਕਿ ਹੈ ਨਹੀਂ। ਜਿਹੜੀ ਚੀਜ਼ ਆਪਾਂ ਨੇ ਨਹੀਂ ਦੇਖੀ ਨਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਹੈ ਹੀ ਨਹੀਂ। ਜਿਹੜੀ ਚੀਜ਼ ਆਪਾਂ ਨੂੰ ਗੁਰਬਾਣੀ ਕਹਿੰਦੀ ਹੈ, ਉਹ ਸੱਤ ਸੱਤ ਕਰਕੇ ਮੰਨਣਾ ਆਪਾਂ ਨੇ। ਕਿਉਂਕਿ ਆਪਣੇ ਗਿਆਨ ਅੰਦਰ ਇਹ ਝੂਠ ਬੋਲ ਸਕਦੇ ਨੇ, ਸਾਡੇ ਗੁਰੂ ਸਾਹਿਬ ਝੂਠ ਨਹੀਂ ਬੋਲਦੇ। ਜੇ ਸਾਨੂੰ ਬਾਹਰ ਅਸਮਾਨ ਦਾ ਨਾਲ ਰੰਗ ਨੀਲੇ ਦੀ ਬਜਾਏ ਕੁਛ ਵੀ ਲਾਲ ਵੀ ਦਿਖੇ ਹੈ ਨਾ, ਜੇ ਗੁਰਬਾਣੀ ਕਹਿੰਦੀ ਹੈ ਪੀਲਾ, ਤਾਂ ਆਪਾਂ ਉਹੀ ਮੰਨਣਾ।
ਇੰਨਾ ਵਿਸ਼ਵਾਸ ਹੋਣਾ ਚਾਹੀਦਾ। ਮਨ ਗੁਰ ਮਿਲ ਕਾਜ ਸਵਾਰੇ। ਫਿਰ ਆਪਾਂ ਨੇ ਕੀ ਕਰਨਾ? ਗੁਰੂ ਨੂੰ ਮਿਲ ਕੇ ਕਾਜ ਸਵਾਰਨੇ ਨੇ ਆਪਣੇ। ਹੁਣ ਗੁਰੂ ਨੂੰ ਮਿਲਣਾ ਕੀ ਹੁੰਦਾ? ਮੇਰੇ ਬਹੁਤ ਸਾਰੇ ਦੋਸਤ ਮਿੱਤਰ ਨੇ, ਉਹਨਾਂ ਨੂੰ ਮੈਂ ਕਿਹਾ ਗੁਰੂ ਵਾਲੇ ਬਣ ਜਾਓ, ਤੁਹਾਡਾ ਗੁਰੂ ਕੌਣ ਆ? ਕਹਿੰਦੇ ਜੀ ਸਾਡਾ ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ। ਮੈਂ ਕਿਹਾ ਤੁਸੀਂ ਅੰਮ੍ਰਿਤ ਤਾਂ ਛਕਿਆ ਨਹੀਂ। ਕਹਿੰਦੇ ਲੈ ਅੰਮ੍ਰਿਤ ਛਕਣ ਦੀ ਕੀ ਲੋੜ ਆ, ਅਸੀਂ ਆਪਣਾ ਗੁਰੂ ਮੰਨਦੇ ਹਾਂ। ਤੇ ਮੈਂ ਕਿਹਾ ਇੱਦਾਂ ਨਹੀਂ ਹੁੰਦਾ ਤੁਸੀਂ ਗੁਰੂ ਮੰਨਦੇ ਹੋ। ਮੈਂ ਕਿਹਾ ਗੁਰੂ, ਬਹੁਤ ਸਾਰੇ ਲੋਕਾਂ ਦਾ ਇਹੀ ਸਵਾਲ ਆ। ਕਹਿੰਦੇ ਜੀ ਸਾਡਾ ਗੁਰੂ ਹੈਗਾ, ਅਸੀਂ ਤਾਂ ਗੁਰੂ ਵਾਲੇ ਹਾਂ, ਅਸੀਂ ਗੁਰਦੁਆਰੇ ਜਾਂਦੇ ਹਾਂ, ਅਸੀਂ ਮੱਥਾ ਟੇਕਦੇ ਹਾਂ, ਸਾਡੇ ਤਾਂ ਗੁਰੂ ਹੀ ਉਹੀ ਨੇ। ਪਰ ਮੈਂ ਉਹਨੂੰ ਇੱਕ ਗੱਲ ਦੱਸੀ ਉਹਨਾਂ ਨੂੰ, ਉਹੀ ਮੈਂ ਗੱਲ ਉਰੇ ਦੱਸਦਾ। ਮੈਂ ਕਿਹਾ ਜਦੋਂ ਆਪਾਂ ਕੋਈ ਆਪਣੇ ਬੱਚੀ ਬੱਚੀ ਦਾ ਵਿਆਹ ਕਰਦੇ ਹਾਂ, ਕਿ ਉਹ ਇੱਦਾਂ ਕਹਿਣ ਨਾਲੇ ਧਰਮ ਦੇ ਪਤੀ ਪਤਨੀ ਹੋ ਜਾਂਦੇ ਨੇ ਕਿ ਉਹਨਾਂ ਲਈ ਕੋਈ ਆਪਾਂ ਨੂੰ ਕੋਈ ਵਿਧੀ ਅਪਣਾਉਣੀ ਪੈਂਦੀ ਹੈ? ਆਪਾਂ ਆਨੰਦ ਕਾਰਜ ਕਰਦੇ ਹਾਂ, ਉਦੋਂ ਬਾਅਦ ਫਿਰ ਧਰਮ ਦੇ ਪਤੀ ਪਤਨੀ ਬਣਦੇ ਨੇ। ਇਸੇ ਤਰ੍ਹਾਂ ਖਾਲਸਾ ਪੰਥ ਦੇ ਵਿੱਚ ਵੀ ਹੈ ਕਿ ਕਹਿਣ ਨਾਲ ਇੱਦਾਂ ਥੋੜ੍ਹੀ ਹੋਣਾ ਵੀ ਮੇਰੇ ਗੁਰੂ ਨਾਨਕ ਸਾਹਿਬ ਮੇਰੇ ਗੁਰੂ ਨੇ, ਪਰ ਇੱਕ ਮਰਿਆਦਾ ਪੰਥ ਦੇ ਵਿੱਚ, ਕਿਹੜੀ ਮਰਿਆਦਾ? ਖੰਡੇ ਬਾਟੇ ਦੀ ਪਹੁਲ ਛਕਣ ਦੀ ਮਰਿਆਦਾ। ਪੰਜਾਂ ਪਿਆਰਿਆਂ ਦੇ ਜਾ ਕੇ ਸੀਸ ਦੇ ਕੇ ਫਿਰ ਗੁਰੂ ਸਾਹਿਬ ਮਿਲਦੇ ਨੇ, ਫਿਰ ਗੁਰੂ ਸਾਹਿਬ ਧਾਰਨ ਕੀਤੇ ਜਾਂਦੇ ਨੇ, ਉੱਦਾਂ ਨਹੀਂ। ਫਿਰ ਗੁਰੂ ਸਾਹਿਬ ਨੂੰ ਜਦੋਂ ਆਪਾਂ ਮਿਲਦੇ ਹਾਂ, ਫਿਰ ਗੁਰੂ ਸਾਹਿਬ ਸਾਨੂੰ ਕੀ ਦੱਸਦੇ ਨੇ? ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਲ। ਤੈਸੀ ਵਸਤ ਵਿਸਾਹੀਐ ਹੈ, ਲੈਸੀ ਵਸਤ ਸਮਾਲ। ਭਾਈ ਰੇ ਰਾਮ ਕਹੋ ਚਿਤ ਲਾਏ। ਗੁਰੂ ਸਾਹਿਬ ਦੱਸਦੇ ਨੇ ਕਿ ਅਸੀਂ ਵਣਜਾਰੇ ਹਾਂ, ਇੱਥੇ ਵਣਜ ਕਰਨ ਆਏ ਹਾਂ, ਵਖਰ ਲਿਓ ਸਮਾਲ। ਉਹ ਕਿਹੜਾ ਵਖਰ ਸਮਾਲਣਾ? ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਗੋਬਿੰਦ ਨੂੰ ਭਜਣਾ, ਗੋਬਿੰਦ ਮਿਲਣ ਕੀ ਤੇਰੀ ਵਾਰੀ ਆ। ਇਹ ਆਪਾਂ ਨੇ ਇਹ ਚੀਜ਼ ਪਹਿਲਾਂ ਇਹੀ ਦ੍ਰਿੜ ਕਰਨੀ ਹੈ ਕਿ ਅਸੀਂ ਇੱਥੇ ਆਏ ਕੀ ਕਰਨਾ ਹੈ ਤੇ ਕਰਦੇ ਕੀ ਹੈ। ਹੁਣ ਦੇਹੀ ਤਾਂ ਪਸ਼ੂਆਂ ਨੂੰ ਵੀ ਮਿਲੀ ਹੈ, ਉਹ ਵੀ ਆਪਣੇ ਬੱਚੇ ਪਾਲਦੇ ਨੇ, ਉਹ ਵੀ ਆਪਣਾ ਘਰ ਬਣਾਉਂਦੇ ਨੇ, ਅਸੀਂ ਵੀ ਆਪਣੇ ਬੱਚੇ ਪਾਲਦੇ ਹਾਂ, ਘਰ ਬਣਾਉਂਦੇ ਹਾਂ। ਫਿਰ ਉਹਨਾਂ ਨਾਲੋਂ ਸਾਡਾ ਕੀ ਫਰਕ ਹੈ ਜੇ ਆਪਾਂ ਲਾਹੇ ਨਹੀਂ ਖੱਟਿਆ? ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਸ ਦੇਹੀ ਨੂੰ ਦੇਵਤੇ ਵੀ ਲੋਚਦੇ ਨੇ। ਕਿਉਂ? ਕਿਉਂਕਿ ਇਸ ਦੇਹੀ ਦੇ ਵਿੱਚ ਰਹਿ ਕੇ ਅਸੀਂ ਬੰਦਗੀ ਕਰ ਸਕਦੇ ਹਾਂ, ਅਸੀਂ ਗੁਰਬਾਣੀ ਪੜ੍ਹ ਸਕਦੇ ਹਾਂ, ਅਸੀਂ ਨਾਮ ਜਪ ਸਕਦੇ ਹਾਂ।
ਇਸ ਦੇਹੀ ਤੋਂ ਅਸੀਂ ਦੇਵਤੇ ਵੀ ਹੋ ਸਕਦੇ ਹਾਂ, ਇਸ ਦੇਹੀ ਤੋਂ ਅਸੀਂ ਪਿੱਛੇ ਵੀ ਜਾ ਸਕਦੇ ਹਾਂ, ਪਸ਼ੂ ਬਿਰਤੀ ਵੀ ਜਾ ਸਕਦੇ ਹਾਂ, ਪਿਛਲੀਆਂ ਜੋਨੀਆਂ 'ਚ ਫਿਰ ਵੀ ਗਿਰ ਸਕਦੇ ਹਾਂ। ਇੱਥੇ ਹੀ ਹੈ, ਇਹੀ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਵਿਧ ਕਹਿਓ ਪੁਕਾਰ ਪੁਕਾਰ। ਘਟ ਭੀਤਰ ਇਹੀ ਸਾਡਾ ਅਵਸਰ ਹੈ। ਆਪਣੇ ਅੰਦਰ ਘਟ ਦੇ ਵਿੱਚ ਵਿਚਾਰ ਕੇ ਦੇਖ ਲਈਏ। ਕਹਿਤ ਕਬੀਰ ਜੀਤ ਕੈ ਹਾਰ, ਕਿ ਅਸੀਂ ਜਿੱਤਣਾ ਕਿ ਹਾਰਨਾ। ਗੁਰੂ ਸਾਹਿਬ ਤਾਂ ਬਹੁ ਵਿਧ ਸਾਨੂੰ ਪੁਕਾਰ ਪੁਕਾਰ ਕੇ ਦੱਸ ਰਹੇ ਨੇ। ਕਿੰਨੇ ਅਣੀ ਵਾਲੇ ਬਾਣੀ ਦੇ ਤੀਰ ਚੱਲਦੇ ਨੇ, ਉਹ ਸਾਡੇ ਹਿਰਦੇ ਨੂੰ ਵੇਧਦੇ ਨੇ, ਪਰ ਅਸੀਂ ਸਮਝਦੇ ਨਹੀਂ, ਕਿਉਂਕਿ ਮਨ ਦੇ ਉੱਤੇ ਮੈਲ ਚੜ੍ਹੀ ਹੋਈ ਹੈ। ਉਹ ਮੈਲ ਕਿੱਦਾਂ ਉਤਰਨੀ ਹੈ? ਜੇ ਅਸੀਂ ਬਾਣੀ ਨੂੰ ਸੁਣਾਂਗੇ, ਸੁਣ ਕੇ ਹਿਰਦੇ ਵਸਾਵਾਂਗੇ, ਫਿਰ ਸਾਨੂੰ ਸਮਝ ਆਉਣੀ ਹੈ। ਫਿਰ ਸਮਝ ਕੇ ਅਸੀਂ ਅੱਗੇ ਚੱਲਣਾ, ਗੁਰੂ ਨੂੰ ਧਾਰ ਕੇ ਅਸੀਂ ਕੀ ਕਰਨਾ, ਕਿਉਂਕਿ ਕਲਯੁਗ ਦਾ ਜ਼ੋਰ ਹੈ ਇੱਥੇ। ਕਲਯੁਗ ਇਹ ਚੀਜ਼ ਸਾਨੂੰ ਬਾਣੀ ਤੋਂ ਹਟਾਉਂਦਾ। ਤੁਹਾਨੂੰ ਅੱਜ ਦੀ ਵਿਚਾਰ 'ਚ ਅਸੀਂ ਕਲਯੁਗ ਬਾਰੇ ਵੀ ਦੱਸਾਂਗੇ ਜੀ।